ਜੇਕਰ ਤੁਸੀਂ ਵੀ ਹੋ ਗੋਡਿਆਂ ਦੇ ਦਰਦਾਂ ਤੋਂ ਪਰੇਸ਼ਾਨ, ਤਾਂ ਇਹ ਵੀਡੀਓ ਹੈ ਤੁਹਾਡੇ ਲਈ ਬਹੁਤ ਖਾਸ। ਜਾਣੋ ਕੀ ਹਨ ਗੋਡਿਆਂ ਦਰਦਾਂ ਦੇ ਲੱਛਣ ਅਤੇ ਬਚਾਅ ਡਾਕਟਰ ਮੋਹਨ ਸਿੰਘ ਕੋਲੋਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਡਾਕਟਰ ਮੋਹਨ ਸਿੰਘ। ਅੱਜ ਗੱਲ ਕਰਾਂਗੇ ਗੋਡਿਆਂ ਦੀ ਦਰਦ ਦੀ। ਜਨਰਲ ਭਾਸ਼ਾ ਦੇ ਵਿੱਚ ਲੋਕਾਂ ਦੀ ਦੇਸੀ ਭਾਸ਼ਾ ਕਹਿ ਲਈਏ, ਲੋਕ ਹੀ ਕੰਪਲੇਂਟ ਕਰਦੇ ਆ, ਡਾਕਟਰ ਸਾਹਿਬ ਮੇਰੇ ਤੇ ਗੋਡਿਆਂ 'ਚ ਗੈਪ ਆ ਗਿਆ ਤੇ ਬਹੁਤ ਜ਼ਿਆਦਾ ਦਰਦ ਹੋਣੀ ਸ਼ੁਰੂ ਹੋ ਗਈ ਆ, ਦੱਸੋ ਇਹਦਾ ਕੋਈ ਟ੍ਰੀਟਮੈਂਟ ਕਿਸ ਤਰ੍ਹਾਂ ਦਾ। ਸਭ ਤੋਂ ਪਹਿਲਾਂ ਤੇ ਮੈਂ ਇਹ ਦੱਸਣਾ ਚਾਹਾਂਗਾ ਕਿ ਵੀ ਗੋਡਿਆਂ ਦੇ ਵਿੱਚ ਗੈਪ ਆਉਂਦਾ ਨਹੀਂ ਹੈ, ਗੋਡਿਆਂ ਦਾ ਗੈਪ ਜਿਹੜਾ ਨੈਚੁਰਲ ਹੈ। ਸਿਰਫ ਡਿਸਟਰਬੈਂਸ ਆਉਂਦੀ ਹੈ ਜਦੋਂ ਗੋਡਿਆਂ ਦਾ ਗੈਪ ਡਿਸਟਰਬ ਹੋ ਜਾਂਦਾ। ਉਹਦੇ ਲਈ ਤੁਹਾਨੂੰ ਮੈਂ ਹੁਣੇ ਥੋੜ੍ਹਾ ਜਿਹਾ ਸਮਝਾਉਣਾ। ਇਹ ਵੇਖੋ, ਇਹ ਸਾਡੀ ਪੱਟ ਦੀ ਹੱਡੀ ਹੈ ਤੇ ਇਹ ਸਾਡੀ ਗੋਡੇ ਤੋਂ ਥੱਲੇ ਦੀ ਹੱਡੀ ਹੈ। ਉਹਨਾਂ ਦੇ ਵਿੱਚ, ਦੋਨਾਂ ਹੱਡੀਆਂ ਦੇ ਵਿੱਚ ਬਰਾਬਰ ਦਾ ਗੈਪ ਹੈ। ਇਹ ਗੈਪ ਨਹੀਂ ਹੋਏਗਾ ਤੇ ਸਾਡਾ ਗੋਡਾ ਪੂਰੀ ਮੂਵਮੈਂਟ ਨਹੀਂ ਕਰ ਪਾਏਗਾ। ਤੇ ਗੋਡੇ ਦੇ ਵਿੱਚ ਕੁਦਰਤ ਵੱਲੋਂ ਹੀ ਇਹ ਇੱਕ ਚਿਕਨਾ ਪਦਾਰਥ ਬਣਦਾ, ਜਿਹਨੂੰ ਸਾਈਨੋਵੀਅਲ ਫਲੂਇਡ ਕਹਿੰਦੇ ਆ, ਤੇ ਇਹਦੀ ਮਦਦ ਦੇ ਨਾਲ ਹੀ ਸਾਡੀ ਮੂਵਮੈਂਟ ਬੜੀ ਸਮੂਥ ਚੱਲਦੀ ਹੈ। ਤੇ ਦੂਸਰੀ ਗੱਲ, ਜਿਹੜਾ ਲੋਕੀ ਆ ਕਹਿੰਦੇ ਆ ਜੀ ਮੇਰੇ ਗੈਪ ਪੈ ਗਿਆ, ਗੈਪ ਪੈਂਦਾ ਨਹੀਂ ਹੈ, ਗੈਪ ਇਹ ਡਿਸਟਰਬ ਹੋ ਜਾਂਦਾ। ਹੁਣ ਤੁਸੀਂ ਇਹ ਨਾਰਮਲ ਜੁਆਇੰਟ ਦੇ ਵਿੱਚ ਦੇਖੋ, ਦੋਨੋਂ ਪਾਸੇ ਗੈਪ ਬਰਾਬਰ ਹੈ, ਗੋਡਾ ਵਧੀਆ ਮੂਵ ਕਰਦਾ। ਹੁਣ ਇਹ ਦੇਖੋ, ਇਹ ਅਬਨੋਰਮਲ ਹੈ, ਜਿਹੜੀ ਭਾਸ਼ਾ ਕਹਿੰਦੇ ਮੇਰੇ ਗੈਪ ਪੈ ਗਿਆ। ਗੈਪ ਇੱਧਰ ਵੱਧ ਗਿਆ ਤੇ ਇੱਧਰ ਘਟ ਗਿਆ। ਜਦੋਂ ਆਪਾਂ ਉੱਠ ਕੇ ਖੜੋਨੇ ਆ, ਇਹ ਹੱਡੀ ਆਪਸ 'ਚ ਟਕਰਾਉਣੀ ਸ਼ੁਰੂ ਕਰ ਦਿੰਦੀ ਹੈ। ਇਹਦੇ ਉੱਤੇ ਜਿਹੜਾ ਸਾਈਨੋਵੀਅਲ ਫਲੂਇਡ ਬਣਾਉਣ ਵਾਲੀ ਝਿੱਲੀ ਆ, ਉਹ ਘਸ ਜਾਂਦੀ ਹੈ ਤੇ ਸਾਈਨੋਵੀਅਲ ਫਲੂਇਡ ਜਿਹੜਾ ਚਿਕਨਾ ਪਦਾਰਥ ਆ, ਉਹ ਘਟ ਜਾਂਦਾ ਜਾਂ ਖਤਮ ਹੋ ਜਾਂਦਾ। ਹਰੇਕ ਬੰਦੇ ਨੂੰ ਜਿਹੜਾ ਇਹਦੀ ਪ੍ਰੋਬਲਮ ਦੇ ਨਾਲ ਚੱਲ ਰਿਹਾ, ਉਹਨੂੰ ਚੱਲਣ ਦੇ ਵਿੱਚ ਪ੍ਰੋਬਲਮ ਆਏਗੀ, ਦਰਦ ਹੋਏਗੀ। ਇਹ ਗੈਪ ਅੰਦਰਲੀ ਸਾਈਡ ਤੋਂ ਵੀ ਘਟ ਸਕਦਾ, ਬਾਹਰਲੀ ਸਾਈਡ ਤੋਂ ਵੀ ਘਟ ਸਕਦਾ, ਦੋਨੋਂ ਸਾਈਡ ਤੋਂ। ਜ਼ਰੂਰੀ ਨਹੀਂ ਹੈ ਕਿ ਵੀ ਇੱਕੋ ਸਾਈਡ ਮੈਂ ਸ਼ੋਅ ਕਰ ਰਿਹਾ ਇੱਥੋਂ ਘਟਣਾ, ਇੱਧਰ ਵੀ ਘਟ ਸਕਦਾ, ਇੱਧਰ ਵੀ ਘਟ ਸਕਦਾ, ਦੋਨੋਂ ਪਾਸੇ ਵੀ ਘਟ ਸਕਦਾ। ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਗੋਡਾ ਬਿਲਕੁਲ ਨਾਲ ਜੁੜ ਜੇ। ਹੁਣ ਇਹਦੇ ਵਿੱਚ ਅੱਗੇ ਆਉਂਦੀ ਹੈ ਟ੍ਰੀਟਮੈਂਟ ਦੀ ਵਾਰੀ। ਜਦੋਂ ਵੀ ਤੁਸੀਂ ਜਾਂ ਆਪਾਂ ਕਹਿ ਲਈਏ ਕਿਸੇ ਵੀ ਸਪੈਸ਼ਲਿਸਟ ਡਾਕਟਰ ਨੂੰ ਦਿਖਾਉਂਦੇ ਆ, ਸਭ ਤੋਂ ਪਹਿਲਾਂ ਉਹ ਇਸ ਤਰ੍ਹਾਂ ਦੀ ਕੰਡੀਸ਼ਨ ਦਾ ਇਲਾਜ ਹੀ ਜ਼ਿਆਦਾ ਜੀ ਗੋਡੇ ਚੇਂਜ ਕਰ ਦਿਓ, ਬੜੀ ਵਧੀਆ ਟੈਕਨੀਕ ਆਈ ਆ, ਜਾਂ ਮੈਂ ਇਹਦੇ ਵਿੱਚ ਟੀਕੇ ਲਾ ਦਿੰਦਾ ਤੇ ਤੁਹਾਨੂੰ ਰਿਲੀਫ ਹੋ ਜਾਏਗਾ। ਦੇਖੋ, ਮੈਂ ਇਹ ਦੱਸਣਾ ਚਾਹੁੰਦਾ ਵੀ ਇਹ ਟੈਕਨੀਕ ਕੋਈ ਮਾੜੀ ਨਹੀਂ ਹੈ, ਬਟ ਨੈਚੁਰਲ ਚੀਜ਼ ਜਿਹੜੀ ਹੈ ਨੈਚੁਰਲੀ ਹੁੰਦੀ ਹੈ। ਜਦੋਂ ਅਸੀਂ ਨੈਚੁਰਲ ਚੀਜ਼ ਨੂੰ ਆਪਾਂ ਥੋੜ੍ਹੀ ਜਿਹੀ ਐਫਰਟ ਕਰਕੇ ਸੇਵ ਕਰ ਸਕਦੇ ਹਾਂ, ਫਿਰ ਸਾਨੂੰ ਇਸ ਪਾਸੇ ਜਾਣ ਦੀ ਲੋੜ ਨਹੀਂ ਹੈ, ਨਾ ਹੀ ਟੀਕੇ ਲਵਾਉਣ ਦੀ ਲੋੜ ਹੈ, ਨਾ ਹੀ ਸਰਜਰੀ ਕਰਵਾਉਣ ਦੀ ਲੋੜ ਹੈ। ਮੈਂ ਸਿੰਪਲ ਦੋ ਟਿਪਸ ਦੇ ਨਾਲ ਤੁਹਾਨੂੰ ਇਹਦਾ ਸਾਰਾ ਹੱਲ ਦੱਸ ਦਿੰਦਾ। ਆਓ ਵੇਖੀਏ। ਲਓ ਜੀ, ਆਪਾਂ ਟ੍ਰੀਟਮੈਂਟ ਸ਼ੁਰੂ ਕਰਨ ਲੱਗੇ ਹਾਂ। ਬਹੁਤ ਹੀ ਸਿੰਪਲ ਟਿਪਸ ਤੁਹਾਨੂੰ ਮੈਂ ਦਿਆਂਗਾ, ਜਿਹੜਾ ਘਰ ਬੈਠ ਕੇ ਹੀ ਤੁਸੀਂ ਕਰ ਸਕਦੇ ਹੋ। ਇਸ ਤਰ੍ਹਾਂ ਇੱਕ ਟਾਵਲ ਲੈਣਾ, ਟਾਵਲ ਨੂੰ ਬਹੁਤ ਚੰਗੀ ਤਰ੍ਹਾਂ ਨਾਲ ਟਾਈਟ ਰੋਲ ਕਰ ਲੈਣਾ।
ਲਓ ਜੀ, ਟਾਵਲ ਚੰਗੀ ਤਰ੍ਹਾਂ ਟਾਈਟ ਹੋ ਗਿਆ ਰੋਲ। ਪੇਸ਼ੈਂਟ ਦੇ ਗੋਡੇ ਦੇ ਥੱਲੇ ਇਹਨੂੰ ਰੱਖਣਾ, ਠੀਕ ਹੈ ਜੀ। ਇਸ ਨੂੰ ਗੋਡੇ ਨੂੰ ਇੱਥੋਂ ਦਬਾਓ ਤੇ ਪੈਰ ਨੂੰ ਮੂਵਮੈਂਟ ਕਰਨੀ ਉੱਤੇ। ਚੁੱਕੋ ਜੀ ਪੈਰ ਉੱਤੇ, ਡਾਊਨ, ਫਿਰ ਚੁੱਕੋ, ਡਾਊਨ, ਫਿਰ ਚੁੱਕੋ, ਡਾਊਨ। 15, ਘੱਟੋ ਘੱਟ 15 ਇਹਦੀਆਂ ਟਰਨਸ ਕਰਨੀਆਂ ਨੇ। ਉਸ ਤੋਂ ਬਾਅਦ ਚੇਂਜ ਕਰ ਦੇਣਾ ਦੂਸਰੇ ਗੋਡੇ ਤੇ। ਭਾਵੇਂ ਦੂਸਰੇ ਗੋਡੇ 'ਚ ਤਕਲੀਫ ਹੈ, ਭਾਵੇਂ ਨਹੀਂ ਹੈ, ਆਪਾਂ ਫਿਰ ਵੀ ਇਹਨੂੰ ਰਿਪੀਟ ਕਰਨਾ ਕਿ ਵੀ ਦੂਸਰੇ ਦੇ ਵਿੱਚ ਵੀ ਨਾ ਹੋ ਜਾਵੇ। ਫਿਰ ਕਰੋ ਜੀ, ਚੁੱਕੋ, ਡਾਊਨ, ਚੁੱਕੋ, ਡਾਊਨ, ਚੁੱਕੋ, ਡਾਊਨ। ਸਿੰਪਲ ਟੈਕਨੀਕ, 15 ਵਾਰੀ ਇੱਕ ਲੱਤ, 15 ਵਾਰੀ ਦੂਸਰੀ ਲੱਤ। ਸਵੇਰੇ ਸ਼ਾਮ ਦੋ ਟਾਈਮ ਕਰੋ, ਤੁਹਾਡਾ ਗੈਪ ਵਾਲੀ ਪ੍ਰੋਬਲਮ ਸਾਰੀ ਬਿਲਕੁਲ ਦੂਰ ਹੋ ਜਾਏਗੀ। ਦੋਨਾਂ ਗੋਡਿਆਂ ਦਾ ਬਰਾਬਰ ਗੈਪ ਬਣ ਜਾਏਗਾ, ਪੇਨ ਤੋਂ ਛੁਟਕਾਰਾ ਹੋ ਜਾਏਗਾ। ਹੁਣ ਇਹਦੇ ਨਾਲ ਹੀ ਇੱਕ ਛੋਟੀ ਜਿਹੀ ਐਕਸਰਸਾਈਜ਼ ਹੋਰ ਦੱਸਣ ਜਾ ਰਿਹਾ। ਦੂਸਰੀ ਸਿੰਪਲ ਐਕਸਰਸਾਈਜ਼ ਹੈ ਸਟਰੈਂਥਨਿੰਗ ਵਾਸਤੇ, ਕੁਆਡਰੀਸੈਪਸ ਮਸਲ, ਇਹ ਪੱਟ ਦੇ ਮਸਲ ਇਹਨਾਂ ਬਣਨਗੇ। ਇੱਥੋਂ ਸਿੱਧੀ ਲੱਤ ਚੁੱਕੋ ਹੌਲੀ ਹੌਲੀ, ਜਿੰਨੀ ਚੁੱਕੀ ਜਾਂਦੀ ਹੈ। ਇੱਥੇ ਲਿਆ ਕੇ 10 ਗਿਣਨੇ ਆ। 1, 2, 3, 4, 5, 6, 7, 8, 9, 10। ਹੌਲੀ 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 ਥੱਲੇ ਲੈ ਕੇ ਜਾਓ। 15 ਟਰਨ ਇਹਦੀਆਂ ਕਰਨੀਆਂ, ਇਸੇ ਤਰ੍ਹਾਂ ਦੂਸਰੇ ਦੀਆਂ 15 ਟਰਨ ਕਰਨੀਆਂ। ਉਠਾਓ, ਫਿਰ ਇਹਦੇ 10 ਗਿਣਨੇ ਆ। 1, 2, 3, 4, 5, 6, 7, 8, 9, 10। ਹੌਲੀ ਹੌਲੀ ਡਾਊਨ ਕਰੋ। 15 ਹੀ ਟਰਨ ਇਹਦੀਆਂ। ਸਵੇਰੇ ਸ਼ਾਮ ਜਿਸ ਤਰ੍ਹਾਂ ਟੇਬਲ ਤੇ ਲੇਟ ਕੇ ਐਕਸਰਸਾਈਜ਼ ਕਰਨੀ ਹੈ, ਉਸੇ ਤਰ੍ਹਾਂ ਹੀ ਹੈ। ਬਿਲਕੁਲ ਦੋਨਾਂ ਗੋਡਿਆਂ ਦਾ ਗੈਪ ਬਰਾਬਰ ਹੋ ਜਾਏਗਾ, ਮਸਲ ਦੀ ਸਟਰੈਂਥ ਪੂਰੀ ਬਣ ਜਾਏਗੀ। ਬਾਕੀ ਖਾਣ ਦੇ ਵਿੱਚ ਥੋੜ੍ਹੀ ਜਿਹੀ ਸਾਵਧਾਨੀ ਵਰਤ ਲਓ, ਹੋਰ ਜ਼ਿਆਦਾ ਆਉਣ ਵਾਲੇ ਟਾਈਮ ਦੇ ਵਿੱਚ ਤੰਦਰੁਸਤ ਰਹੋਗੇ। ਖਾਣ ਦੇ ਵਿੱਚ ਭਿੰਡੀ ਤੋਰੀ, ਕਚਾਲੂ, ਅਰਬੀ ਤੇ ਦੇਸੀ ਘਿਓ, ਇਹ ਖਾਓਗੇ ਤੇ ਗੋਡਿਆਂ ਦੀ ਦਰਦ ਤੋਂ ਸਦਾ ਛੁਟਕਾਰਾ ਮਿਲਿਆ ਰਹੇਗਾ।